ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਸਨੈਕਸ ਨਾਲ ਸਰਵ ਕਰਨ ਵਾਸਤੇ ਮੈਂ ਚਟਨੀ ਬਣਾਵਾਂਗੀ, ਗ੍ਰੀਨ ਚਟਨੀ ਤੇ ਦਹੀਂ ਵਾਲੀ, ਤੇ ਬੜੀ ਕਰੀਮੀ ਬਣਦੀ ਹੈ। ਇਹਦੇ ਵਿੱਚ ਚਾਹੇ ਆਪਾਂ ਕਾਜੂ ਪਾ ਲਓ, ਚਾਹੇ ਬਦਾਮ ਪਾ ਲਓ ਜਾਂ ਮੂੰਗਫਲੀ ਪਾ ਲਓ। ਮੈਂ ਅੱਜ ਮੂੰਗਫਲੀ ਪਾ ਕੇ ਬਣਾਵਾਂਗੀ। ਤੇ ਇਹ ਦੇਖੋ, ਆਪਾਂ ਇਹਦੇ ਵਿੱਚ ਮੈਂ ਦੋ ਚਮਚ ਤਕਰੀਬਨ ਮੂੰਗਫਲੀ ਪਾ ਲਈ ਤੇ ਥੋੜਾ ਜਿਹਾ ਪਿਆਜ਼ ਪਾ ਲਿਆ। ਪਿਆਜ਼ ਤੁਹਾਡੀ ਮਰਜ਼ੀ ਹੈ, ਚਾਹੇ ਪਾਣਾ ਹੈ ਤਾਂ ਪਾਓ, ਬੇਸ਼ੱਕ ਨਾ ਪਾਓ, ਸਕਿਪ ਕਰ ਦਿਓ। ਤੇ ਇਹ ਦੋ ਹਰੀਆਂ ਮਿਰਚਾਂ ਮੈਂ ਕੱਟ ਕੇ ਰੱਖੀਆਂ ਹੋਈਆਂ ਪਾਤੀਆਂ, ਤੇ ਇੱਕ ਕੱਪ ਇਹ ਧਨੀਆ, ਤੇ ਥੋੜਾ ਜਿਹਾ ਮੈਂ ਵਿੱਚ ਇਹਦੇ ਪੁਦੀਨਾ ਵੀ ਪਾਤਾ। ਇਹ ਠੀਕ ਹੈ। ਤੇ ਮਿਰਚ ਆਪਾਂ ਨੇ ਹਰੀ ਪਾਈ ਹੈ, ਇਸ ਲਈ ਮੈਂ ਲਾਲ ਮਿਰਚ ਨਹੀਂ ਪਾਣੀ। ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਦੇਖੋ ਜੀ, ਤੇ ਦੋ ਚਮਚ ਮੈਂ ਦੋ ਤਿੰਨ ਚਮਚ ਮੈਂ ਇਹਦੇ 'ਚ ਪਾ ਦਿਆਂਗੀ ਦਹੀਂ। ਠੀਕ ਹੈ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਮੈਂ ਗ੍ਰਾਈਂਡ ਕਰਕੇ ਦਿਖਾਉਂਦੀ ਹਾਂ ਤੁਹਾਨੂੰ। ਇਹ ਦੇਖੋ ਜੀ, ਸਾਡੀ ਚਟਨੀ ਹੋ ਗਈ ਤਿਆਰ। ਕਲਰ ਵੀ ਦੇਖੋ ਕਿੰਨਾ ਸੋਹਣਾ ਆਇਆ ਔਰ ਕਿੰਨਾ ਕਰੀਮੀ ਟੈਕਸਚਰ ਹੈ। ਇਹਦਾ ਟੇਸਟ ਹੀ ਵੱਖਰਾ ਹੁੰਦਾ ਹੈ। ਥੋੜ੍ਹੇ ਜਿਹੇ ਆਪਾਂ ਮੂੰਗਫਲੀ ਜਾਂ ਕਾਜੂ ਬਦਾਮ ਕੁਛ ਵੀ ਪਾ ਦਿਓ ਤੇ ਇਹਦਾ ਸਵਾਦ ਹੀ ਇੰਨਾ ਕਰੀਮੀ ਹੁੰਦਾ। ਜੇ ਪਤਾ ਨਾ ਹੋਵੇ ਵਿੱਚ ਆਪਾਂ ਨੇ ਤੇ ਪਾਇਆ ਤਾਂ ਸਮਝ ਨਹੀਂ ਆਉਂਦੀ ਕਿ ਇਹਦੇ 'ਚ ਕੀ ਪਾਇਆ, ਕਿ ਇੰਨੀ ਟੇਸਟੀ ਚਟਨੀ ਬਣੀ ਹੈ। ਠੀਕ ਹੈ ਜੀ, ਮਿੰਟ ਵਿੱਚ ਬਣ ਜਾਂਦੀ ਹੈ। ਬਣਾਓ ਤੇ ਸਨੈਕਸ ਨਾਲ ਸਰਵ ਕਰੋ। ਕੋਈ ਵੀ ਤੁਸੀਂ ਪਨੀਰ ਟਿੱਕਾ, ਕੋਈ ਚਿਕਨ, ਤੰਦੂਰੀ ਚਿਕਨ, ਕੁਛ ਵੀ, ਹਰ ਇੱਕ ਚੀਜ਼ ਨਾਲ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ।